ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਵੱਖ-ਵੱਖ ਪਿੰਡਾਂ ਤੋਂ ਬਲਾਕ ਘੱਲ ਖੁਰਦ ਦੇ ਮਨਰੇਗਾ ਆਗੂ ਪਹੁੰਚੇ ਹੋਏ ਆ। ਉਹਨਾਂ ਨੂੰ ਇੱਕ ਆਪਾਂ ਦੱਸਣਾ ਚਾਹੁੰਦੇ ਆ, ਧਿਆਨ ਕਰਿਓ ਮੇਰੇ ਵੱਲੇ, ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ 'ਚ ਲਿਖਿਆ ਸੀ, ਐਸਸੀ ਕੈਟਾਗਰੀ ਦੇ ਲੋਕ ਬੱਚੇ ਆ ਜਿਹੜੇ, ਉਹ ਫ੍ਰੀ ਪੜ੍ਹਨਗੇ। ਪਹਿਲੇ ਜਦੋਂ ਸ਼ੁਰੂ ਸ਼ੁਰੂ ਤੋਂ ਚਾਰ ਪੰਜ ਸਰਕਾਰਾਂ ਬਣੀਆਂ, ਸਾਡੇ ਬੱਚੇ ਵੀ ਫ੍ਰੀ ਪੜ੍ਹਦੇ ਸੀਗੇ ਤੇ ਸਹੂਲਤਾਂ ਵੀ ਦਿੰਦੇ ਸੀਗੇ। ਉਸ ਤੋਂ ਬਾਅਦ ਸਰਕਾਰਾਂ ਬੇਈਮਾਨ ਹੋ ਗਈਆਂ, ਤਾਂ ਉਹਨਾਂ ਦੇ ਦਿਮਾਗ ਦੇ ਅੰਦਰ ਇੱਕ ਗੰਦਾ ਕੀੜਾ ਆ ਗਿਆ ਕਿ ਇਹ ਬੱਚੇ ਜਿਨ੍ਹਾਂ ਦੇ ਪੜ੍ਹ ਰਹੇ ਆ, ਪੜ੍ਹ ਕੇ ਸਾਡੇ ਬਰਾਬਰ ਹੋਣਗੇ, ਤੇ ਸਾਡੀਆਂ ਫੀਸਾਂ ਤੇ ਐਡਮਿਸ਼ਨਾਂ ਵਧਾ ਦਿੱਤੀਆਂ ਗਈਆਂ। ਜਦੋਂ ਫੀਸਾਂ ਤੇ ਐਡਮਿਸ਼ਨਾਂ ਵਧਾ ਦਿੱਤੀਆਂ ਗਈਆਂ ਤੇ 2009 ਦੇ ਵਿੱਚ ਇਹਦਾ ਰੌਲਾ ਪਿਆ ਸੀ, ਇੱਕ ਕਾਨੂੰਨ ਦੀ ਸੋਧ ਹੋ ਗਈ, ਜਿਹਦੇ ਵਿੱਚ ਲਿਖਿਆ ਸੀ ਕੋਈ ਪ੍ਰਾਈਵੇਟ ਸਕੂਲ ਹੋਵੇ, ਪ੍ਰਾਈਵੇਟ ਕਾਲਜ ਹੋਵੇ, ਯੂਨੀਵਰਸਿਟੀ ਹੋਵੇ, ਉੱਥੇ ਐਸਸੀ ਕੈਟਾਗਰੀ ਦੇ ਬੱਚੇ ਜਿਹੜੇ ਪੜ੍ਹਨ ਵਾਲੇ ਆ, ਉਹ 25% ਸੀਟਾਂ ਉਹਨਾਂ ਨੂੰ ਫ੍ਰੀ ਮਿਲਣਗੀਆਂ, ਬਿਨਾਂ ਐਡਮਿਸ਼ਨ ਤੋਂ ਤੇ ਬਿਨਾਂ ਫੀਸ ਤੋਂ। ਤੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਕੋਈ ਐਡਮਿਸ਼ਨ ਤੇ ਕੋਈ ਫੀਸ ਨਹੀਂ ਹੈ। 2009 ਦਾ ਕਾਨੂੰਨ ਬਣਿਆ, ਚਿੱਠੀਆਂ ਤਾਂ ਕੱਢ ਦਿੱਤੀਆਂ, ਚਿੱਠੀਆਂ ਤਾਂ ਕੱਢ ਦਿੱਤੀਆਂ। ਜਦੋਂ ਚਿੱਠੀਆਂ ਕੱਢ ਦਿੱਤੀਆਂ, ਉਹ ਸਰਕਾਰ ਦੀਆਂ ਅਲਮਾਰੀਆਂ ਵਿੱਚ ਹੀ ਰਹਿ ਗਈਆਂ ਤੇ ਉਹ ਲਾਗੂ ਨਹੀਂ ਹੋਈ। ਫਿਰ ਮੋਹਾਲੀ ਤੋਂ ਇੱਕ ਜਥੇਬੰਦੀ ਸੀ ਤੇ ਆਪਣੇ ਸੰਗਠਨ ਨੇ, ਦੋਵਾਂ ਨੇ ਮਿਹਨਤ ਕਰਕੇ ਤਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਸਹਿਯੋਗ ਲਿਆ ਤੇ ਉਹਨਾਂ ਨੇ ਹੁਕਮ ਜਾਰੀ ਕਰ ਦਿੱਤੇ ਆ ਤੀਜੇ ਮਹੀਨੇ ਦੀ 24 ਤਰੀਕ ਨੂੰ 2025 ਨੂੰ ਵੀ ਆਹ ਲਓ ਫੜੋ, ਸਾਰੇ ਮਹਿਕਮਿਆਂ ਨੂੰ, ਜ਼ਿਲ੍ਹਾ ਫਿਰੋਜ਼ਪੁਰ ਤੇ ਪੰਜਾਬ ਦੇ ਜਿਹੜੇ ਹੈੱਡ ਆਫਿਸ ਐਜੂਕੇਸ਼ਨ ਵਾਲੇ ਡਿਪਾਰਟਮੈਂਟ ਨੂੰ ਆਰਡਰ ਕਰ ਦਿੱਤੇ ਆ। ਪਰ ਆਰਡਰ ਤਾਂ ਹੋ ਗਏ ਆ, ਲੇਕਿਨ ਜਿੰਨਾ ਚਿਰ ਤੁਸੀਂ ਉਹਨੂੰ ਲਾਗੂ ਨਾ ਆਪ ਕਰਾਵੋਗੇ, ਓਨਾ ਚਿਰ ਨਹੀਂ ਲਾਗੂ ਹੋਣਾ। ਉਹ ਲਾਗੂ ਕਿਵੇਂ ਹੋਣਾ, ਧਿਆਨ ਰੱਖਿਓ ਕਿ ਜਿਵੇਂ ਆਪਾਂ ਮਨਰੇਗਾ 'ਚ ਇਕੱਠੇ ਹੋ ਕੇ ਟੀਮਾਂ ਬਣ ਕੇ ਮਨਰੇਗਾ ਲਾਗੂ ਕਰਾਈ ਆ, ਇਸੇ ਤਰ੍ਹਾਂ ਹੀ ਤੁਸੀਂ ਪੜ੍ਹੇ ਲਿਖੇ ਬੱਚਿਆਂ ਨੂੰ ਅੱਗੇ ਮੀਟਿੰਗਾਂ ਦੇ ਰੂਪ ਦੇ ਵਿੱਚ ਇੱਕ ਪਿੰਡ 'ਚੋਂ ਦੋ ਚਾਰ ਬੱਚੇ ਜਿਹੜੇ ਹੈਗੇ ਆ, ਉਹ ਤੁਸੀਂ ਨੋਟ ਕਰਾਉਣੇ ਆ। ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਆਪਾਂ ਸਿਖਾ ਦਿਆਂਗੇ ਕਿ ਕੀ ਤਰੀਕਾ ਹੈ। ਉਸ ਤੋਂ ਬਾਅਦ ਉਹੀ ਬੱਚੇ ਜਿਹੜੇ ਹੈਗੇ ਆ, ਆਪਾਂ ਆਰਡਰਾਂ ਦੀ ਕਾਪੀ ਲੈ ਲਾਂਗੇ ਜ਼ਿਲ੍ਹਾ ਹੈੱਡਕੁਆਟਰ ਐਜੂਕੇਸ਼ਨ ਡਿਪਾਰਟਮੈਂਟ ਤੋਂ, ਤਾਂ ਉਹ ਲੈਟਰਾਂ ਦੀ ਕਾਪੀ ਹੋਊਗੀ ਕਿ ਜਿਵੇਂ ਮੈਂ ਤੁਹਾਡੀ ਆ ਮਨਰੇਗਾ ਦੀ ਕਾਪੀ ਲੈ ਕੇ ਆਇਆ, ਇਸੇ ਤਰ੍ਹਾਂ ਹੀ ਤੁਹਾਡੀ ਕਾਪੀ ਜਿਹੜੀ ਹੈਗੀ ਆ ਸਕੂਲਾਂ ਵਾਲੀ ਜਦੋਂ ਆਪਾਂ ਕੱਢਾਂਗੇ, ਤਾਂ ਜਿਵੇਂ ਆਪਾਂ ਇੱਥੇ ਅਫਸਰਾਂ ਨਾਲ ਗੱਲ ਕੀਤੀ ਆ, ਇਸੇ ਤਰ੍ਹਾਂ ਹੀ ਸਕੂਲਾਂ ਤੇ ਕਾਲਜਾਂ 'ਚ ਗੱਲ ਕਰਾਂਗੇ। ਜਿਵੇਂ ਜਿਵੇਂ ਉਹ ਸਾਡੇ ਬੱਚੇ ਸਾਡੇ ਤੋਂ ਸਿੱਖਣਗੇ, ਉਸੇ ਤਰ੍ਹਾਂ ਹੀ ਅੱਗੇ ਸਾਡਾ ਜਿਹੜਾ ਇਹ ਕਾਨੂੰਨ ਜਿਹੜਾ ਪੜ੍ਹਾਈ ਵਾਲਾ, ਇਹ ਲਾਗੂ ਹੋ ਸਕਦਾ। ਜੇ ਤੁਸੀਂ ਕਹੋ ਕਿ ਚੁੱਪ ਕਰਕੇ ਬੈਠੇ ਆ ਤਾਂ ਇਹ ਲਾਗੂ ਕਰਨਗੇ, ਬਿਲਕੁਲ ਨਹੀਂ ਕਰਨਗੇ। ਹਾਈ ਕੋਰਟ ਦਾ ਕੇਸ ਵੀ ਜਿਹੜਾ ਹੈਗਾ ਉਹ ਨੱਪਿਆ ਰਹਿ ਜਾਣਾ। ਮੈਂ ਹੁਣ ਮਿਹਨਤ ਕਰਕੇ ਲੈ ਕੇ ਆਇਆ ਆ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਦੀ ਕਾਪੀ ਆ, ਜਿਹਦਾ ਰਿਟ ਪਟੀਸ਼ਨ ਦਰਜ ਇਹ 285 ਆ। ਮੈਂ ਬੇਨਤੀ ਕਰੂੰਗਾ, ਸਾਡੇ ਚੋਂ ਵੀਰ ਸਾਡੇ ਹੈਗੇ, ਉਹ ਪੜ੍ਹ ਕੇ ਦੱਸਣਗੇ। 285 ਨੰਬਰ ਰਿਟ ਪਟੀਸ਼ਨ ਹੈਗਾ। ਆ ਲਓ ਜੀ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੀ ਕੰਪਲੇਂਟ ਨੰਬਰ 285 ਹੈ ਜੀ।
ਹਾਂਜੀ।
ਹੈ ਨਾ? ਚਲੋ, ਇਹ ਆਪਾਂ ਬੋਲ ਦਿੱਤਾ ਹੈ, ਇਹ ਵਿਖਾ ਵੀ ਦਿੰਨੇ ਆ। ਇਹ ਮੈਂ ਤਾਂ ਕਰ ਰਿਹਾ ਕੈਮਰੇ ਦੇ ਨੇੜੇ ਕਿ ਤੁਹਾਨੂੰ ਪਤਾ ਲੱਗੇ ਸੱਚਾਈ ਕੀ ਆ। ਤਾਂ ਇਹ ਜਿਵੇਂ ਨੈਟ ਤੇ ਤੁਸੀਂ ਦੇਖ ਸਕੋ। ਲੈ ਵੀ ਹੁਣ ਤੁਸੀਂ ਆ ਦੋ ਲਾਈਨਾਂ ਪੜ੍ਹ ਕੇ ਵੀ ਸੁਣਾ ਦਿਓ ਜੀ। ਹੋ ਸਕਦਾ ਮੈਂ ਬੋਲੀ ਜਾਂਦਾ ਤੇ ਲੇਬਰ ਦੇ ਅਧਿਕਾਰੀ ਕਹਿਣਗੇ, ਪਤਾ ਨਹੀਂ ਕੀ ਕਾਗਜ਼ ਜੇ ਪੁੱਠੇ ਸਿੱਧੇ ਕਰਕੇ ਚਲਾ ਗਿਆ ਪ੍ਰਧਾਨ, ਪਤਾ ਹੀ ਨਹੀਂ ਹੈ। ਤਾਂ ਆਹ ਲਓ ਫੜੋ ਜੀ, ਸ਼ੁਰੂ ਕਰੋ। ਮੇਰਾ ਇਹ ਪੜ੍ਹਨ ਤੋਂ ਬਾਅਦ ਚ ਅਗਲਾ ਕਿਹੜੀ ਆਪਾਂ ਗੱਲ ਕਰਨੀ, ਤਿਆਰੀ ਕਰਨੀ, ਉਹ ਵੀ ਦੱਸਣਾ ਜ਼ਰੂਰੀ ਬਣਦੀ ਹੈ।
ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਐਸਐਸ, ਸਮੂਹ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਸਐਸ, ਸਮੂਹ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ। ਵਿਸ਼ਾ: Application of the section 12(1)(c) of Right to Education Act 2009 in the State of Punjab. Punjab ਸਰਕਾਰ ਸਿੱਖਿਆ ਵਿਭਾਗ ਦੇ ਪੱਤਰ ਨੰਬਰ SCD EDU 70 10 16 2023 4 EDU 7 1 10 60 127 ਮਿਤੀ 21/3/2025 ਸੰਬੰਧੀ ਉਪਰੋਕਤ ਵਿਸ਼ੇ ਦੇ ਹਵਾਲਾ ਅਧੀਨ ਪੱਤਰ ਦੇ ਸਬੰਧ ਵਿੱਚ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਰਾਜ ਵਿੱਚ ਬੱਚਿਆਂ ਦਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ 2009 ਦੀ ਧਾਰਾ 12(1)(c) ਨੂੰ ਲਾਗੂ ਕਰਨ ਸੰਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਸ ਸੰਬੰਧੀ ਆਪ ਨੂੰ ਕੀਤੇ ਗਏ ਹੁਕਮਾਂ ਦੀ ਕਾਪੀ ਭੇਜ ਕੇ ਹਦਾਇਤ ਕੀਤੀ ਜਾਂਦੀ ਹੈ ਕਿ ਸਰਕਾਰ ਵੱਲੋਂ ਜਾਰੀ ਨਵੀਆਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ।
ਨੇੜੇ ਕਰਦੇ ਵੀ। ਭੈਣ ਜੀ, ਠੀਕ ਆ? ਹਾਂਜੀ। ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ? ਹਾਂਜੀ। ਬੱਚਿਆਂ ਨੂੰ ਪੜ੍ਹਾਉਣਾ? ਹਾਂਜੀ। ਫਿਰ ਮੈਨੂੰ ਫਿਕਰ ਸੀਗਾ ਤੁਹਾਡਾ, ਤੇ ਮੈਂ ਤੁਹਾਡੇ ਨੂੰ ਹਾਈ ਕੋਰਟ ਤੋਂ ਆਰਡਰ ਲਿਆਇਆ। ਪਰ ਤੁਸੀਂ ਜਿਹੜੇ ਲੋਕਾਂ ਨੂੰ ਵੋਟਾਂ ਪਾਉਂਦੇ ਰਹੇ ਹੋ 76 ਸਾਲ ਤੋਂ, ਉਹਨਾਂ ਨੇ ਕਦੀ ਤੁਹਾਡੇ ਬੱਚਿਆਂ ਦੀ ਗੱਲ ਕੀਤੀ ਆ ਬਈ?
ਨਹੀਂ।
ਕਦੀ ਨਰੇਗਾ ਦੀ ਗੱਲ ਕੀਤੀ ਆ? ਨਹੀਂ। ਤਾਂ ਫਿਰ ਇਹ ਸਿੱਖ ਲਓ ਕਿ ਵੋਟਾਂ ਵਾਲਿਆਂ ਨੇ ਕੁਛ ਨਹੀਂ ਕਰਨਾ, ਸਿਰਫ ਇੱਕ ਹੀ ਕੰਮ ਕਰਨਾ ਜਿਹੜਾ ਸਾਡੇ ਉਲਟ ਆ। ਲੁੱਟ ਲਓ ਨਰੇਗਾ, ਲੁੱਟ ਲਓ ਰਾਸ਼ਨ, ਲੁੱਟ ਲਓ ਸ਼ਗਨ ਸਕੀਮ, ਲੁੱਟ ਲਓ ਮਕਾਨ ਗਰੀਬ ਦਾ ਆਇਆ, ਖਾਤਾ ਅਮੀਰ ਦਾ ਲਾ ਕੇ ਵੰਡ ਲਏ ਪੈਨਸ਼ਨ, ਹੈਨਾ? ਆਹ ਕੰਮ ਫੜਿਆ ਹੋਇਆ, ਇਕੱਠੇ ਹੋ ਕੇ ਇੱਕ ਮੱਤ, ਇਕਜੁੱਟ, ਇੱਕ ਵਿਚਾਰਧਾਰਾ ਨਾਲ ਮਹੀਨੇ ਚੋਂ ਇੱਕ ਦਿਨ ਦੇ ਦਿਓ, ਭਾਵੇਂ ਉਹ ਨਰੇਗਾ ਦੀ ਦਿਹਾੜੀ ਹੋਵੇ ਤੇ ਭਾਵੇਂ ਉਹ ਪੜ੍ਹਾਈ ਦਾ, ਐਜੂਕੇਸ਼ਨ ਦਾ ਕੰਮ ਹੋਵੇ, ਇਮਾਨਦਾਰੀ ਨਾਲ ਕੰਮ ਕਰੋ, ਇਕੱਠੇ ਕਰੋ ਮਹੀਨੇ ਚੋਂ ਇੱਕ ਦਿਨ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।